ਹਾਂਜੀ ਪੁੱਤ, ਅੱਜ ਤੁਸੀਂ ਮੈਨੂੰ ਸਰਹੰਦ ਫਤਿਹ ਬਾਰੇ ਦੱਸੋਗੇ, ਠੀਕ ਹੈ? ਸਰਹੰਦ ਫਤਿਹ ਕਿਹਨੇ ਕੀਤੀ ਸੀ ਪੁੱਤ?
ਬੰਦਾ ਬਹਾਦਰ ਨੇ ਜੀ।
ਬਾਬਾ ਬੰਦਾ ਸਿੰਘ ਬਹਾਦਰ ਨੇ, ਜਿਨ੍ਹਾਂ ਨੂੰ ਸਿੱਖ ਕੌਮ ਦਾ ਮਹਾਨ ਜਰਨੈਲ ਵੀ ਕਿਹਾ ਜਾਂਦਾ ਹੈ, ਹਨਾ? ਅੱਛਾ, ਇਹ ਦੱਸੋ ਵੀ ਉਹਨਾਂ ਨੂੰ ਥਾਪਣਾ ਕਿਹਨਾਂ ਨੇ ਦਿੱਤੀ ਸੀ, ਕਿਹੜੇ ਗੁਰੂ ਸਾਹਿਬਾਨ ਨੇ?
ਗੁਰੂ ਗੋਬਿੰਦ ਸਿੰਘ ਜੀ।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ। ਅੱਛਾ, ਬਾਬਾ ਬੰਦਾ ਸਿੰਘ ਬਹਾਦਰ ਦੀ ਜਿਹੜਾ ਯੁੱਧ ਹੋਇਆ ਸੀ, ਲੜਾਈ ਹੋਈ ਸੀ, ਉਹ ਕਿਹਦੇ ਨਾਲ ਹੋਈ ਸੀ?
ਜੀ, ਵਜ਼ੀਰ ਖਾਨ ਨਾਲ ਜੀ।
ਹਾਂ, ਵਜ਼ੀਰ ਖਾਨ ਕੀ ਕਰਦਾ ਸੀ ਪੁੱਤ? ਕੀ ਕੀਤਾ ਸੀ ਉਹਨੇ?
ਗਰੀਬ ਬੱਚਿਆਂ ਤੇ ਅਤਿਆਚਾਰ ਕਰਦਾ ਸੀ।
ਗਰੀਬ ਲੋਕਾਂ ਤੇ ਅਤਿਆਚਾਰ ਕਰਦਾ। ਤੇ ਹੋਰ ਕੀ ਕੀਤਾ ਸੀ ਉਹਨੇ?
ਹੋਰ ਜੀ, ਮਾਸੂਮ ਬੱਚਿਆਂ।
ਹਾਂ।
ਮਾਸੂਮ ਬੱਚਿਆਂ ਨੂੰ।
ਹਾਂ। ਹਾਂ, ਉਹ ਦੋ ਮਾਸੂਮ ਬੱਚੇ ਕੌਣ ਸੀ ਪੁੱਤ?
ਬਾਬਾ ਫਤਿਹ ਸਿੰਘ।
ਹਾਂ।
ਬਾਬਾ ਜ਼ੋਰਾਵਰ ਸਿੰਘ ਜੀ।
ਹਾਂਜੀ, ਇਸੇ ਕਰਕੇ ਫਿਰ ਬਾਬਾ ਬੰਦਾ ਸਿੰਘ ਬਹਾਦਰ ਦੀ ਤੇ ਵਜ਼ੀਰ ਖਾਨ ਦੀ ਲੜਾਈ ਹੋਈ ਸੀ। ਕਿੱਥੇ ਹੋਈ ਸੀ ਪੁੱਤ? ਚੱਪੜ ਚਿੜੀ। ਹਾਂ, ਚੱਪੜ ਚਿੜੀ ਵਿੱਚ ਫਿਰ ਵਜ਼ੀਰ ਖਾਨ ਨੂੰ ਮਾਰ ਦਿੱਤਾ ਸੀਗਾ। ਤੇ ਕਾਹਦੇ ਤੇ ਜਿੱਤ ਪ੍ਰਾਪਤ ਕਰ ਲਈ ਸੀ? ਕੀ ਫਤਿਹ ਕਰ ਲਿਆ ਉਹਨਾਂ ਨੇ? ਸਰਹੰਦ ਫਤਿਹ ਕਰ ਲਈ। ਇਸੇ ਕਰਕੇ ਇਸ ਨੂੰ ਕੀ ਕਿਹਾ ਜਾਂਦਾ ਹੈ? ਸਰਹੰਦ ਫਤਿਹ।